ਕਰੇ ਵੀਰ ਬਜਰੰਗੇ।
ਤੁਹਾਨੂੰ ਕੱਲ ਦਾ ਤੁਹਾਡਾ ਲਗਾਤਾਰ ਇਸ ਸਾਰੇ ਜਿਹੜਾ ਘਟਨਾਕ੍ਰਮ ਹੋਇਆ ਤੇ ਨਿਗਾਹ ਹੈ, ਕੀ ਤੁਸੀਂ ਇਹਦੇ ਵਿੱਚ ਨਿਚੋੜ ਕੱਢਿਆ, ਪ੍ਰਸ਼ਾਸਨ ਨਾਲ ਗੱਲਬਾਤ ਹੋਈ ਆ? ਆਪਣੇ ਵਿਚਾਰ ਦਿਓ ਥੋੜ੍ਹੇ ਜਿਹੇ।
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਰਾਤ ਦਾ ਹੀ ਮੈਂ ਆਪਣੇ ਪੁਲਿਸ ਪ੍ਰਸ਼ਾਸਨ ਨਾਲ ਪੂਰਾ ਟੱਚ ਹੈ, ਪਰ ਥੋੜਾ ਇੱਕ ਚੀਜ਼ ਤੋਂ ਮੈਂ ਪ੍ਰਸ਼ਾਸਨ ਤੋਂ ਮੈਂ ਥੋੜਾ ਜਿਹਾ ਨਾਰਾਜ਼ ਵੀ ਹਾਂ ਕਿ ਦੇਖੋ, ਏਡੀ ਵੱਡੀ ਘਟਨਾ ਘਟ ਗਈ ਔਰ ਇੰਨੀ ਵੱਡੀ ਘਟਨਾ ਘਟਣ ਦੇ ਬਾਵਜੂਦ ਜੋ ਸਾਡਾ ਸਿਵਲ ਪ੍ਰਸ਼ਾਸਨ ਹੈ, ਚਾਹੇ ਸਾਡੇ ਡੀਸੀ ਸਾਹਿਬ ਨੇ ਜਾਂ ਜਿਹੜੇ ਉੱਚ ਅਧਿਕਾਰੀ ਨੇ, ਉਹ ਉਹਨਾਂ ਨੇ ਇੱਥੇ ਫਗਵਾੜਾ ਪਹੁੰਚਣ 'ਚ ਬਹੁਤ ਜ਼ਿਆਦਾ ਦੇਰ ਕਰ ਦਿੱਤੀ ਹੈ ਕਿ ਰਾਤ ਦੀ ਨੀਂਦ ਪੂਰੀ ਕਰਕੇ ਇੱਥੇ ਆਉਣਾ ਮੈਨੂੰ ਨਹੀਂ ਲੱਗਦਾ, ਕਿਉਂਕਿ ਹੋਰ ਕੋਈ ਤਰ੍ਹਾਂ ਦੀ ਬੇਅਦਬੀ ਇੱਥੇ ਹੋਈ ਹੁੰਦੀ ਨਾ ਤੇ ਰਾਤ ਨੂੰ ਹੀ ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਬੈਠ ਜਾਂਦਾ, ਪਰ ਇਹ ਚੀਜ਼ ਨਹੀਂ ਹੋਈ। ਹਾਂ, ਪਰ ਇਹ ਜਿਸ ਤਰੀਕੇ ਨਾਲ ਮੈਨੂੰ ਪਤਾ ਲੱਗਾ ਹੈ ਕਿ ਜਿੱਥੇ ਇਹ ਜ਼ਹਿਰ ਦਿੱਤਾ ਗਿਆ ਜਾਂ ਕਿਸ ਤਰ੍ਹਾਂ ਇਹ ਸਾਡੀ ਗਊ ਮਾਤਾ ਦੀ ਡੈਥ ਹੋਈ ਹੈ, ਜਾਂਚ ਦਾ ਵਿਸ਼ਾ ਹੈ। ਲੇਕਿਨ ਇਹ ਚੀਜ਼ ਜ਼ਰੂਰ ਮੈਨੂੰ ਪਤਾ ਲੱਗਾ ਹੈ ਕਿ ਉੱਥੇ ਉਹ ਜਿੰਨੀਆਂ ਗਾਈਆਂ ਗਊ ਮਾਤਾਵਾਂ ਬੰਨੀਆਂ ਹੋਈਆਂ ਸੀਗੀਆਂ, ਉਹ ਸਾਰੀਆਂ ਮੈਨੂੰ ਪਤਾ ਲੱਗਾ ਕਿ ਦੁੱਧ ਨਹੀਂ ਦੇ ਰਹੀਆਂ ਸੀ। ਤੇ ਮੈਨੂੰ ਕਿਤੇ ਨਾ ਕਿਤੇ ਬਹੁਤ ਤਗੜੀ ਸਾਜ਼ਿਸ਼ ਲੱਗ ਰਹੀ ਹੈ, ਬਹੁਤ ਵੱਡੀ ਸਾਜ਼ਿਸ਼ ਦਾ ਵਿਸ਼ਾ ਵੀ ਹੋ ਸਕਦਾ ਹੈ ਕਿ ਸਿਰਫ ਉਹਨਾਂ ਗਾਈਆਂ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ। ਇਹ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਔਰ ਮੈਂ ਪੁਲਿਸ ਜੋ ਫਗਵਾੜਾ ਦਾ ਸਿਵਲ ਪ੍ਰਸ਼ਾਸਨ ਹੈ ਔਰ ਪੁਲਿਸ ਪ੍ਰਸ਼ਾਸਨ ਹੈ, ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਗਾਈਆਂ ਨੂੰ ਡਿਸਪੋਜ਼ ਕਰਨ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਬਾਇਓਟੈਸਟ ਟੈਸਟ ਹੈ ਉਹਦੇ ਸੈਂਪਲ ਲੈ ਕੇ ਦਿੱਲੀ ਨੂੰ ਭੇਜੇ ਜਾਣ ਔਰ ਨਿਰਪੱਖ ਜਾਂਚ ਕੀਤੀ ਜਾਵੇ। ਜਿਸ ਤਰ੍ਹਾਂ ਸਾਡੇ ਚੱਢਾ ਸਾਹਿਬ ਜੀ ਨੇ ਕਿਹਾ ਕਿ ਨਿਰਪੱਖ ਜਾਂਚ ਹੋਊਗੀ ਤੇ ਅਸੀਂ ਪ੍ਰਸ਼ਾਸਨ ਦਾ ਸਾਥ ਦੇਵਾਂਗੇ, ਅਨਦਰ ਜਿਹੜਾ ਪੰਜਾਬ ਦਾ ਮਾਹੌਲ ਹੈ ਉਹ ਖਰਾਬ ਹੋਊਗਾ।
ਤਿੰਨ ਦਿਨ ਦਾ ਸਮਾਂ ਮੰਗਿਆ ਗਿਆ ਹੈ, ਹੁਣ ਸ਼ਿਵ ਸੈਨਾ ਦਾ ਅਗਲਾ ਸਟੈਪ ਕੀ ਹੋਵੇਗਾ?
ਬਹੁਤ ਜਲਦੀ ਇਹਦੀ ਰਣਨੀਤੀ ਬਣੇਗੀ। ਸਾਡੇ ਪੰਜਾਬ ਮਾਨਯ ਸ਼੍ਰੀ ਯੋਗਰਾਜ ਸ਼ਰਮਾ ਜੀ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦੇ ਨਿਗਾਹ 'ਚ ਹੈ ਸਭ ਕੁਝ, ਉਹ ਆਪਣੀ ਬਹੁਤ ਜਲਦੀ ਕਿਤੇ।
ਕਿਉਂਕਿ ਸ਼ਹਿਰ ਨੂੰ ਬੰਦ ਕਰਵਾਇਆ ਗਿਆ ਹੈ, ਮਤਲਬ ਤਿੰਨ ਦਿਨਾਂ ਦਾ ਜੇ ਸਮਾਂ ਸਮਾਂ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮੰਗ ਰਿਹਾ ਹੈ, ਤੁਹਾਡਾ ਸਟੈਪ ਕੀ ਹੋਏਗਾ ਵੀ ਸ਼ਹਿਰ ਦੇ ਪ੍ਰਤੀ ਜਿਹੜਾ ਦੁਕਾਨਦਾਰ ਆਪਣਾ ਕਾਰੋਬਾਰ ਕਰਨਗੇ ਜਾਂ ਤੁਸੀਂ ਉਹਦਾ ਬੰਦ ਹੀ ਰਖਾਓਗੇ?
ਦੇਖੋ, ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਵੀ ਸਾਡਾ ਹਜੇ ਪ੍ਰੋਟੈਸਟ ਹੈ ਬਿਲਕੁਲ ਸ਼ਾਂਤਮਈ ਹੈ ਔਰ ਮੈਂ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ ਔਰ ਜਿਹੜੇ ਸਾਡੇ ਭਰਾ ਬੈਠੇ ਨੇ ਉਹਨਾਂ ਨੂੰ ਵੀ ਕਿ ਅਸੀਂ ਬਿਲਕੁਲ ਸ਼ਾਂਤਮਈ, ਪ੍ਰਸ਼ਾਸਨ ਨੇ ਜੇ ਤਿੰਨ ਦਿਨ ਦਾ ਸਮਾਂ ਸਾਤੋਂ ਮੰਗ ਲਿਆ ਤੇ ਅਸੀਂ ਪੂਰਾ ਇਹਨਾਂ ਤੇ ਉਹ ਕਰੀਏ, ਮਾਹੌਲ ਪੂਰਾ ਖਰਾਬ ਨਾ ਕਰੀਏ, ਬਹੁਤ ਸ਼ਾਂਤਮਈ ਤਰੀਕੇ ਨਾਲ ਇਸ ਚੀਜ਼ ਦਾ ਇੰਤਜ਼ਾਰ ਕਰੀਏ। ਲੇਕਿਨ ਜੇ ਪ੍ਰਸ਼ਾਸਨ ਕਿਤੇ ਵੀ ਢਿੱਲ ਵਰਤਦਾ ਹੈ ਤੇ ਫਿਰ ਉਹਦੇ ਲਈ ਜਿਹੜਾ ਸਾਡਾ ਵਿਰੋਧ ਹੈ ਉਹ ਉਗਰ ਹੋਏਗਾ ਔਰ ਫਿਰ ਉਹਦੇ ਲਈ ਜਿਹੜਾ ਜ਼ਿੰਮੇਵਾਰ ਹੈ ਪ੍ਰਸ਼ਾਸਨ ਹੋਏਗਾ।
ਕਮਲ ਸਰੋਜ ਜੀ, ਤੁਹਾਡਾ ਕਹਿਣਾ ਹੈ ਕਿ ਉਹ ਜਿਹੜੀਆਂ ਗਾਵਾਂ ਦੁੱਧ ਨਹੀਂ ਦਿੰਦੀਆਂ ਸੀ, ਆਪਣੀ ਪੰਜਾਬੀ ਭਾਸ਼ਾ 'ਚ ਕਹਿ ਲਈਏ ਤੋਕੜ ਗਾਵਾਂ ਸੀ, ਉਹਨਾਂ ਨੂੰ ਹੀ ਮਤਲਬ ਇਹ ਜ਼ਹਿਰ ਵਾਲਾ ਜੋ ਵੀ ਹੋਈ।
ਦੇਖੋ, ਜੋ ਹੁਣ ਤੱਕ ਮੇਰੇ ਕੋਲ ਵਿਸ਼ਾ ਉਹ ਇੱਕ ਅਲੱਗ ਦੂਸਰੀ ਸਾਈਡ ਦੇ ਵਿੱਚ ਹੈ, ਉੱਥੇ ਸਿਰਫ ਉਹੀ ਗਾਂ ਬੰਨੀਆਂ ਜਾਂਦੀਆਂ ਸੀਗੀਆਂ ਜੋ ਦੁੱਧ ਨਹੀਂ ਦੇ ਰਹੀਆਂ ਸੀ, ਜੋ ਹੁਣ ਤੱਕ ਦੇ
ਜਾਂਚ ਹੋਣੀ ਚਾਹੀਦੀ ਹੈ।
ਕਿਉਂਕਿ ਅੱਜ ਤੱਕ ਜੇ ਆਪਾਂ ਰੁਝਾਨਾਂ ਵੱਲ
ਸਾਡਾ ਕਹਿਣ ਦਾ ਮਤਲਬ ਇਹ ਕਿਤੇ ਨਹੀਂ ਹੈ ਕਿ ਜੇ ਕੋਈ ਗਾਂ ਦੁੱਧ ਦੇਣਾ ਬੰਦ ਕਰ ਜੇ, ਫੱਡਰ ਹੋ ਜਾਵੇ, ਤੁਹਾਡੀ ਜਿਵੇਂ ਪੰਜਾਬੀ ਭਾਸ਼ਾ 'ਚ ਮੈਂ ਕਹਿ ਦਿਆਂ, ਤੇ ਉਹਨੂੰ ਕਿਸੇ ਨੇ ਮਾਰਨ ਦਾ ਅਧਿਕਾਰ ਦੇ ਦਿੱਤਾ। ਇਸ ਗੱਲ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਜਿਸ ਤਰੀਕੇ ਨਾਲ ਗਊ ਮਾਸ ਦੀ ਤਸਕਰੀ ਵੱਡੇ ਪੱਧਰ ਦੇ ਉੱਤੇ ਪੰਜਾਬ 'ਚ ਚੱਲ ਰਹੀ ਹੈ, ਉਹ ਕੋਈ ਮਿਲੀ ਭਗਤ ਤਾਂ ਨਹੀਂ ਹੈ। ਸਾਡੇ ਸਿੱਧੇ ਤੌਰ ਤੇ ਸਾਡਾ ਦਾਅਵਾ, ਅਸੀਂ ਇਹ ਸ਼ੰਕਾ ਇਹ ਜਤਾ ਰਹੇ ਹਾਂ ਵੀ ਕੋਈ ਇਹਦੇ 'ਚ ਗਊ ਤਸਕਰੀ ਕਰਨ ਦੇ ਲਈ, ਗਊ ਮਾਸ ਤਸਕਰੀ ਕਰਨ ਦੇ ਲਈ।
ਇੱਕ ਤੁਸੀਂ ਗੱਲ ਕਹਿ ਰਹੇ ਸੀ ਜਿਹੜਾ ਆਹ ਬਿਰਿਆਨੀ ਵਾਲਾ ਕਰੇਜ਼ ਨਵਾਂ ਸਟਾਰਟ ਹੋਇਆ, ਤੁਸੀਂ ਇਹ ਚੀਜ਼ ਨੂੰ ਉਹਦੇ ਨਾਲ ਦੇ- ਦੇਖ ਰਹੇ ਹੋ?
ਅਸੀਂ ਦੇਖ ਰਹੇ ਹਾਂ ਜੀ, ਬਿਲਕੁਲ ਦੇਖ ਰਹੇ ਹਾਂ, ਕਿਉਂਕਿ ਇਹ ਦੇਖੋ ਆਨਲਾਈਨ Amazon ਦੇ ਉੱਤੇ ਬੀਫ ਜਿਹੜਾ ਵਿਕਣਾ, ਔਰ ਅਸੀਂ ਲਗਾਤਾਰ ਕੰਪਲੇਂਟਸ ਦਿੱਤੀਆਂ, ਪਰਚੇ ਦਰਜ ਕਰਾਏ ਹੈ, ਔਰ ਪੂਰੇ ਪੰਜਾਬ ਦੇ ਅੰਦਰ ਅਸੀਂ ਇਹ ਮੰਗ ਕੀਤੀ ਹੈ ਵੀ ਜਿਹੜੀਆਂ ਇਹ ਬਿਰਿਆਨੀ ਦੀ ਦੁਕਾਨਾਂ, ਦੇਖੋ ਇਹ ਕੋਈ ਹਲਾਲ ਫੂਡ ਵੇਚ ਰਿਹਾ ਤੇ ਉਹਦੇ ਬਾਹਰ ਸਪੈਸੀਫਿਕ ਲਿਖਿਆ ਹੋਣਾ ਚਾਹੀਦਾ, ਲੇਕਿਨ ਅਸੀਂ ਉਹਦੀ ਜਾਂਚ ਦੀ ਮੰਗ ਕੀਤੀ ਸੀ।
ਐਮਾਜ਼ੋਨ ਦੇ ਵਿੱਚ
ਇਹ ਤਾਦਾਦ ਵਧੀ ਤਾਂ ਨੈਚੁਰਲੀ ਗੱਲ ਹੈ ਕੱਚੇ ਮਾਂਸ ਦੀ ਵਿਕਰੀ ਵੀ ਬੰਦ ਹੋਣੀ ਚਾਹੀਦੀ ਹੈ, ਵੱਧ ਹੋਣੀ ਚਾਹੀਦੀ ਹੈ। ਤੇ ਅਸੀਂ ਇਹ ਮੰਗ ਕੀਤੀ ਸੀ ਵੀ ਇਹ ਕਿੱਥੋਂ ਲਿਆ ਰਹੇ ਹੈ, ਕੀ ਇਹ ਵੇਚ ਰਹੇ ਹੈ, ਇਹਦੇ ਸੈਂਪਲਿੰਗ ਕਰਕੇ ਜਾਂਚ ਹੋਣੀ ਚਾਹੀਦੀ ਨਿਰੰਤਰ।
ਪੰਜਾਬ ਦੇ ਵਿੱਚ ਕਦੀ ਕੋਈ ਇਸ ਤਰ੍ਹਾਂ ਦਾ ਕੇਸ ਤੁਸੀਂ ਫੜਿਆ ਹੈਗਾ ਵੀ ਜਿੱਥੇ ਬਿਰਿਆਨੀ ਜਿਹੜੀ ਉਹ ਚੱਲ ਰਹੀ ਹੈ ਤੇ ਉਹਦੇ ਵਿੱਚ ਬੀਫ ਨਿਕਲਿਆ ਹੋਵੇ?
ਦੇਖੋ ਅਸੀਂ ਕੌਣ ਆ ਫੜਨ ਵਾਲੇ? ਅਸੀਂ ਤਾਂ ਫਰਿਆਦ ਜਿਹੜੀ ਆਪਣੀ ਪੂਰੇ ਪੰਜਾਬ ਦੇ ਅੰਦਰ ਐਡਮਿਨਿਸਟ੍ਰੇਸ਼ਨ ਨੂੰ ਦੇ ਚੁੱਕੇ ਹਾਂ, ਔਰ ਕਈ ਸਾਡੇ ਜ਼ਿਲ੍ਹਿਆਂ ਦੇ ਵਿੱਚ ਸਟਾਰਟਿੰਗ ਹੋ ਗਈ ਹੈ ਸੈਂਪਲਿੰਗ ਦੀ। ਸਾਡਾ ਐਡਮਿਨਿਸਟ੍ਰੇਸ਼ਨ ਜਿਨ੍ਹਾਂ ਨੂੰ ਤਨਖਾਹਾਂ ਮਿਲਦੀਆਂ ਇਸ ਚੀਜ਼ ਦੀਆਂ, ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰਨ ਦੀ ਡਿਊਟੀ ਸੰਭਾਲੀ ਹੈ, ਔਰ ਅਸੀਂ ਪ੍ਰਸ਼ਾਸਨ ਦੇ ਅੱਗੇ ਫਰਿਆਦ ਲੈ ਕੇ ਜਾਂਦੇ ਹਾਂ। ਲਗਾਤਾਰ ਅਸੀਂ ਪੰਜਾਬ 'ਚ ਮੰਗ ਪੱਤਰ ਪਿਛਲੇ ਸਮੇਂ ਦਿੱਤੇ ਹੈ, ਰੀਸੈਂਟਲੀ ਦਿੱਤੇ ਹੈ ਪੂਰੇ ਪੰਜਾਬ 'ਚ, ਔਰ ਉਹਦਾ ਰਿਜ਼ਲਟ ਦੇਖੋ, ਕਈ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੇ ਬਾਹਰ ਸਪੈਸੀਫਿਕ ਲਿਖਿਆ ਗਿਆ ਕਿ ਇਹ ਹਲਾਲ ਫੂਡ ਮਿਲਦਾ। ਕਿਉਂਕਿ ਦੇਖੋ ਸਾਡੇ ਸਿੱਖ ਭਰਾ ਨੇ ਪੰਜਾਬ 'ਚ, ਸਾਡੇ ਜਿਹੜੇ ਸਿੱਖ ਵੀਰ ਨੇ, ਜੇ ਉਹ ਗਲਤੀ ਨਾਲ ਉਸ ਦੁਕਾਨ ਤੇ ਚਲੇ ਜਾਂਦੇ ਆ ਤੇ ਬਾਅਦ 'ਚ ਉਹਨਾਂ ਨੂੰ ਪਤਾ ਲੱਗਦਾ ਵੀ ਅਸੀਂ ਦੂਜਾ ਫੂਡ ਖਾ ਆਏ ਆ, ਤਾਂ ਉਹਨਾਂ ਦੀਆਂ ਭਾਵਨਾਵਾਂ ਵੀ ਹੱਥ ਹੁੰਦੀਆਂ। ਅਸੀਂ ਇਸ ਕਰਕੇ ਇਹ ਮਾਨਯੋਗ ਐਸਜੀਪੀਸੀ ਨੂੰ ਵੀ ਅਸੀਂ ਇਹ ਮੰਗ ਪੱਤਰ ਭੇਜਿਆ ਵੀ ਇਹਦੇ ਉੱਪਰ ਜ਼ਰੂਰ ਇੱਕ ਵਧੀਆ ਸਟੈਪ ਚੁੱਕ ਕੇ ਇਹਨਾਂ ਨੂੰ ਬੰਦ ਕਰਾਉਣ ਲਈ ਪ੍ਰਯਾਸ ਹੋਣਾ ਚਾਹੀਦਾ।
ਪ੍ਰਸ਼ਾਸਨ ਨੇ ਜਿਹੜਾ ਤਿੰਨ ਦਿਨ ਦਾ ਸਮਾਂ ਮੰਗਿਆ, ਕੀ ਤੁਸੀਂ ਪ੍ਰਸ਼ਾਸਨ ਤੋਂ ਸੈਟੀਸਫਾਈਡ ਆ ਵੀ ਪ੍ਰਸ਼ਾਸਨ ਤਿੰਨ ਦਿਨ ਦੇ ਵਿੱਚ?
ਪ੍ਰਸ਼ਾਸਨ ਦੇ ਨਾਲ ਅਸੀਂ ਤਿੰਨ ਦਿਨ ਦੇ ਉਹਨਾਂ ਦੇ ਜਿਹੜਾ ਮੰਗ ਉਹਨਾਂ ਨੇ ਕੀਤੀ ਹੈ, ਸਮਾਂ ਮੰਗਿਆ, ਅਸੀਂ ਉਹਨਾਂ ਨੂੰ ਸਮਾਂ ਦੇਣ ਲਈ ਤਿਆਰ ਹਾਂ, ਲੇਕਿਨ ਸਾਡਾ ਪ੍ਰੋਟੈਸਟ ਜਿਹੜਾ ਜਿਹੜਾ ਰੋਸ਼ ਹੈ ਉਹ ਨਿਰੰਤਰ ਜਾਰੀ ਹੈ। ਜਿਸ ਤਰੀਕੇ ਨਾਲ ਸਰੋਜ ਜੀ ਨੇ ਦੱਸਿਆ, ਜੇ ਤਿੰਨ ਦਿਨ ਦੇ ਅੰਦਰ ਅੰਦਰ ਕੋਈ ਨਿਰਪੱਖ ਜਾਂਚ ਹੋ ਕੇ ਠੋਸ ਜਿਹੜਾ ਉਰੇ ਨਹੀਂ ਜਵਾਬ ਮਿਲਦਾ ਪ੍ਰਸ਼ਾਸਨ ਵੱਲੋਂ, ਤਾਂ ਅਗਲੀ ਰਣਨੀਤੀ ਸਾਰੇ ਹਿੰਦੂ ਸੰਗਠਨ, ਸਮਵਿਚਾਰਿਕ ਸੰਗਠਨ ਮਿਲ ਕੇ, ਚਾਹੇ ਉਹਨੂੰ ਪੰਜਾਬ ਪੱਧਰੀ ਕਰਨਾ ਪਵੇ, ਜਿਸ ਤਰੀਕੇ ਫਗਵਾੜਾ ਬੰਦ ਹੈ, ਚਾਹੇ ਪੰਜਾਬ ਬੰਦ ਦੀ ਕਾਲ ਦੇਣੀ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਮੈਂ ਆਪਣੇ ਫਗਵਾੜਾ ਦੇ ਜੋ ਪ੍ਰਸ਼ਾਸਨ ਹੈ ਉਹਨਾਂ ਨੂੰ ਬੇਨਤੀ ਕੀਤੀ ਹੋਈ ਹੈ ਕਿ ਇਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਇਹਨਾਂ ਦੀ ਜਿਹੜੀ ਬਾਡੀ ਹੈ ਨਾ, ਉਹ ਸਾਡੀ ਨਿਗਰਾਨੀ ਦੇ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਵੇ। ਜੇ ਨਹੀਂ ਕਰ ਸਕਦੇ ਤਾਂ ਉਹ ਅਸੀਂ ਕਰਨ ਲਈ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਤਿਆਰ ਹੈ। ਉਹਨਾਂ ਦੀ ਜਿਹੜੀ ਬਾਡੀ ਹੈ ਸਾਨੂੰ ਦਿੱਤੀ ਜਾਵੇ। ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਹੱਡਾ ਰੋੜੀ ਜਾਂ ਕਿਸੇ ਹੋਰ ਥਾਵਾਂ ਤੇ ਭੇਜੀਆਂ ਜਾਣ।
ਸਾਰੇ ਗਊ ਸੇਵਕ ਤਿਆਰ ਨੇ।
ਔਰ ਆਉਣ ਵਾਲੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨੇ ਵੀ ਸਾਡੇ ਗਊ ਸੇਵਕ ਹੈ ਜਾਂ ਹੋਰ ਵੀ ਹੈ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇੱਕ ਇਹੋ ਜਿਹਾ ਉਪਰਾਲਾ ਕਰੀਏ ਜਿੱਥੇ ਵੀ ਸਾਡੇ ਗਊ ਮਾਤਾ ਦੀ ਕੋਈ ਡੈਥ ਹੁੰਦੀ ਹੈ ਨਾ, ਅਸੀਂ ਉਹਦਾ ਸੰਸਕਾਰ ਕਰੀਏ, ਨਾ ਕਿ ਹੱਡਾ ਰੋੜੀ ਭੇਜੀਏ। ਹੱਡਾ ਰੋੜੀ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਕੁਝ ਛੁਪਿਆ ਨਹੀਂ ਹੈ, ਤੇ ਜੇ ਅਸੀਂ ਇਹ ਕਦਮ ਉਠਾਵਾਂਗੇ ਤੇ ਮੈਨੂੰ ਲੱਗਦਾ ਹੈ ਕਿ ਇੱਕ ਸਾਡੇ ਲਈ ਬਹੁਤ ਅਹਿਮ ਕਦਮ ਹੋਏਗਾ ਗਊ ਮਾਤਾ ਦੀ ਰੱਖਿਆ ਦਾ।
ਔਰ ਇਹਦੇ ਲਈ ਪੂਰੇ ਪੰਜਾਬ ਭਰ 'ਚ ਇੱਕ ਵੱਡਾ ਅੰਦੋਲਨ ਜਿਹੜਾ ਸੀ ਉਹ ਛੇੜਨ ਜਾਵਾਂਗੇ ਔਰ ਸਾਰੇ ਹੀ ਪੰਜਾਬ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਲਈ ਮੰਗ ਪੱਤਰ, ਜਿਹੜੇ ਆਰੋਪੀ ਨੇ ਉਹਨਾਂ ਦੇ ਸਖਤ ਕਾਰਵਾਈ ਔਰ ਨਿਰਪੱਖ ਜਾਂਚ, ਕਿਉਂਕਿ ਇਹ ਕਿਹੜੀ ਸਾਜ਼ਿਸ਼ ਹੈ, ਕੋਈ ਸਾਡੇ ਅੰਦਰੂਨੀ ਬੰਦੇ ਤਾਂ ਨਹੀਂ ਹੈਗੇ ਜਾਂ ਕੋਈ ਬਾਹਰਲੀਆਂ ਤਾਕਤਾਂ ਤਾਂ ਨਹੀਂ ਹੈਗੀਆਂ। ਇਹਦੀ ਜਾਂਚ ਜਿਹੜੀ ਹੈ ਉਹ ਡੂੰਘਾਈ ਦੇ ਨਾਲ ਜੁਡੀਸ਼ੀਅਲੀ ਹੋਣੀ ਚਾਹੀਦੀ ਹੈ।
ਕੁਛ ਤੁਹਾਨੂੰ ਪਤਾ ਚੱਲਿਆ ਵੀ ਉੱਥੇ ਟੋਟਲ ਕਿੰਨੀਆਂ ਗਾਈਆਂ ਸੀ ਤੇ ਕਿਹਨਾਂ ਨੂੰ ਇਹ ਮਤਲਬ ਜਿਹੜੀ ਹੈ ਇਦਾਂ ਦੀ ਹਰਕਤ ਕੀਤੀ ਗਈ ਹੈ?
ਜੋ ਮੈਂ ਸਾਡੇ ਧਿਆਨ ਚ ਆਇਆ ਵੀ ਦੋ ਦਰਜਨ ਦੇ ਕਰੀਬ ਜਿਹੜੀਆਂ ਗਾਵਾਂ ਉਹ ਮ੍ਰਿਤ ਹੋਈਆਂ ਸਾਡੀਆਂ ਗਊ ਮਾਤਾ, ਔਰ ਕਾਫੀ ਜਿਹੜੀ ਜੇਰੇ ਇਲਾਜ ਵੀ ਹੈ। ਔਰ ਦੇਖੋ, ਰਾਤ ਦਾ ਸੋਸ਼ਲ ਨੈਟਵਰਕ ਤੇ ਇਹ ਲਗਾਤਾਰ ਜਿਹੜਾ ਇਹ ਵਾਇਰਲ ਹੋਇਆ, ਲੇਕਿਨ ਮਜਾਲ ਹੈ ਵੀ ਸਾਡੀ ਸਰਕਾਰ ਦਾ ਕੋਈ ਵੀ ਚੁਣਿਆ ਨੁਮਾਇੰਦਾ, ਮੌਜੂਦਾ ਸਰਕਾਰ ਦਾ ਵੀ ਕੋਈ ਟਵੀਟ ਹੋਇਆ ਹੋਵੇ।
ਨਹੀਂ, ਇੱਕ ਚਰਚਾ ਇਹਦੇ ਵਿੱਚ ਚੱਲ ਰਹੀ ਹੈ ਵੀ ਜਿਹੜੀਆਂ ਗਾਈਆਂ ਦੀ ਜਿਹੜੀ ਉਹ ਜ਼ਹਿਰ ਖਾਣ ਦੇ ਨਾਲ ਜਿਨ੍ਹਾਂ ਦੀ ਮੌਤ ਹੋਈ ਹੈ, ਵੀ ਉਹ ਦੁੱਧ ਨਹੀਂ ਦਿੰਦੀਆਂ ਸੀਗੀਆਂ, ਕੋਈ ਐਦਾਂ ਦੀ ਵੀ ਚਰਚਾ ਜਿਹੜੀ ਹੈ ਸੁਣਨ ਚ ਆ ਰਹੀ ਹੈ।
ਦੇਖੋ, ਹਜੇ ਮੇਰੇ ਧਿਆਨ 'ਚ ਇਹ ਚੀਜ਼ ਨਹੀਂ ਆਈ, ਲੇਕਿਨ ਜੇ ਇਸ ਤਰ੍ਹਾਂ ਦਾ ਕੁਝ ਗੱਲ ਹੈ ਤਾਂ ਉਹਦੀ ਵੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਚਾਹੇ ਗਊ ਸਾਡੀ ਮਾਂ ਜਿਹੜੀ ਹੈ ਦੁੱਧ ਦੇਵੇ ਜਾਂ ਨਾ ਦੇਵੇ, ਉਹ ਮਾਂ ਤਾਂ ਮਾਂ ਹੀ ਹੈ ਨਾ, ਕਿਉਂਕਿ ਸਾਡੇ ਉਹ ਸੰਸਕਾਰ ਮਿਲੇ ਸਾਨੂੰ ਸਾਰਿਆਂ ਨੂੰ ਛੋਟੇ ਹੁੰਦੇ ਆ ਵੀ ਸਾਡੇ ਮਾਂ-ਬਾਪ ਜੇ ਕੱਲ ਨੂੰ ਬੁਢਾਪੇ 'ਚ ਆ ਜਾਂਦੇ ਤੇ ਅਸੀਂ ਉਹਨਾਂ ਨੂੰ ਘਰੋਂ ਥੋੜ੍ਹਾ ਕੱਢ ਦਿੰਦੇ ਆ। ਸਾਡੀ ਇਹ ਮਾਂ ਮਾਂ ਤਾਂ ਤਾਂ ਵੀ ਰਹਿਣੀ ਹੈ, ਜਿਹੜਾ ਬਚਪਨ ਤੋਂ ਸਾਨੂੰ ਬੱਚਿਆਂ ਨੂੰ ਪਾਲਦੀ ਆ ਰਹੀ ਹੈ, ਉਹ ਸਾਡੀ ਮਾਂ ਸਦਾ ਹੀ ਰਹਿਣੀ ਹੈ। ਜੇ ਕੋਈ ਦੁੱਧ ਦੇ ਰਹੀ ਉਹ ਵੀ ਗਊ ਮਾਤਾ ਹੈ, ਤੇ ਜੇ ਕੋਈ ਦੁੱਧ ਨਹੀਂ ਦੇ ਰਹੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਫੱਡਰ ਹੋ ਗਈ, ਤੇ ਉਹ ਵੀ ਸਾਡੀ ਮਾਂ ਹੀ ਹੈ। ਉਹਦੀ ਵੀ ਉਨੀ ਹੀ ਰਿਸਪੈਕਟ ਹੈ, ਉਨਾ ਹੀ ਆਦਰ ਹੈ, ਉਨਾ ਹੀ ਸਤਿਕਾਰ ਹੈ। ਕਿਸੇ ਨੇ ਕੋਈ ਅਧਿਕਾਰ ਨਹੀਂ ਦੇਤਾ। ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਤਾਂ ਉਹਦੀ ਵੀ ਪ੍ਰਸ਼ਾਸਨ ਨੂੰ ਜੁਡੀਸ਼ੀਅਲੀ ਜਾਂਚ ਹੋਣੀ ਚਾਹੀਦੀ ਹੈ। ਇਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਸਾਬਕਾ ਜੱਜ ਸਾਹਿਬ ਵੱਲੋਂ ਕੋਈ ਇਹਦੀ ਜਾਂਚ ਦੇ ਵਿੱਚ ਲੱਗ ਕੇ ਪ੍ਰੋਪਰ ਇੱਕ ਮਿਸਾਲ ਕਾਇਮ ਹੋਣੀ ਚਾਹੀਦੀ ਹੈ, ਤਾਂ ਕਿ ਪੰਜਾਬ 'ਚ ਇੱਕ ਹਫ਼ਤੇ ਅੰਦਰ ਦੂਜੀ ਘਟਨਾ, ਪਿਛਲੇ ਇੱਕ ਹਫ਼ਤੇ ਪਹਿਲਾਂ ਸਰਹੰਦ ਦੇ ਅੰਦਰ ਔਰ ਹੁਣ ਫਗਵਾੜਾ ਦੇ ਅੰਦਰ, ਇਹ ਕਿਤੇ ਪੰਜਾਬ 'ਚ ਦੁਬਾਰਾ ਕੋਈ ਬਹੁਤ ਵੱਡੀ ਕੋਈ ਸਾਜ਼ਿਸ਼ ਤਾਂ ਨਹੀਂ, ਪੰਜਾਬ 'ਚ ਦੁਬਾਰਾ ਉਹ ਅੱਗ ਲਾਉਣ ਦਾ ਪ੍ਰਯਾਸ ਤਾਂ ਨਹੀਂ।
ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਹੈਗੀ? ਕਿਉਂਕਿ ਜਿਹੜੇ ਇਹਦੇ ਟੈਸਟ ਨੇ ਦੋ ਤਿੰਨ ਤਰੀਕਿਆਂ ਦੇ ਨਾਲ ਹੁੰਦੇ ਨੇ, ਜਿਹੜੇ ਲੀਵਰ ਦੇ ਟੈਸਟ ਆ।
ਦੇਖੋ, ਅਸੀਂ ਇੱਕ ਇਹ ਵੀ ਮੰਗ ਕਰਦੇ ਹਾਂ ਵੀ ਜਿੱਦਾਂ ਲੁਧਿਆਣੇ ਦੇ ਵਿੱਚ ਪੋਸਟਮਾਰਟਮ ਹੋ ਰਿਹਾ, ਸਾਡੇ ਪੰਜਾਬ 'ਚ ਐਸੀਆਂ ਕਈ ਸੁਵਿਧਾਵਾਂ ਨਹੀਂ ਹੈ। ਸਾਨੂੰ ਇਹ ਵੀ ਪਤਾ ਲੱਗਿਆ ਵੀ ਦਿੱਲੀ ਦੇ ਅੰਦਰ ਬਾਇਓਟੈਸਟਿਕ ਟੈਸਟ ਹੁੰਦਾ, ਜਿਹਦੇ ਵਿੱਚ ਕਿਹੜਾ ਜ਼ਹਿਰ ਹੈ, ਕੀ ਇਹਦੇ ਪ੍ਰੋਪਰ ਜਿਹੜੇ ਕਾਰਨ ਨੇ, ਉਹ ਤੱਥ ਸਾਹਮਣੇ ਆਉਣ, ਫੈਕਟ ਸਾਹਮਣੇ ਆਉਣ, ਡੂੰਘਾਈ ਦੇ ਨਾਲ ਇਹਦੀ ਜਾਂਚ ਹੋਵੇ ਤਾਂ ਕਿ ਬਿਲਕੁਲ ਤਹਿ ਤੱਕ ਜਾ ਕੇ ਨਿਰਪੱਖ ਜਾਂਚ ਤੋਂ ਬਾਅਦ ਆਰੋਪੀਆਂ ਨੂੰ ਸਜ਼ਾ ਦਵਾਈ ਜਾ ਸਕੇ।
ਸ਼ਿਵ ਸੈਨਾ ਮੰਗ ਰੱਖੇਗੀ ਇਹ ਕਿ ਟੈਸਟ ਉਹੀ ਹੋਣਾ ਚਾਹੀਦਾ?
ਬਿਲਕੁਲ ਜੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਮਾਨਯੋਗ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਰਹਿਨੁਮਾਈ ਦੇ ਹੇਠ ਅਸੀਂ ਇੱਕ ਵੱਡਾ ਅੰਦੋਲਨ, ਪਹਿਲਾਂ ਮੰਗ ਪੱਤਰ ਦੇਵਾਂਗੇ। ਜੇ ਲੋੜ ਪਈ ਸੜਕਾਂ ਦੇ ਉਤਰਨ ਦੀ, ਜਿਸ ਤਰੀਕੇ ਅੱਜ ਫਗਵਾੜਾ ਬੰਦ ਹੈ, ਸਾਰੇ ਹਿੰਦੂ ਸੰਗਠਨਾਂ ਨਾਲ ਵਿਚਾਰ ਬਣਾ ਕੇ ਜੇ ਲੋੜ ਪੈਗੀ ਤੇ ਪੰਜਾਬ ਬੰਦ ਦੀ ਵੀ ਕਾਲ ਜੇ ਦੇਣੀ ਪਈ, ਬਿਲਕੁਲ ਦਿੱਤੀ ਜਾਏਗੀ। ਇਸ ਘਟਨਾ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਪੰਜਾਬ ਬੰਦ ਦੀ ਵੀ ਗੱਲ ਹੈ, ਉਹ ਵੀ ਸਾਡੀ ਚਰਚਾ ਚੱਲ ਰਹੀ ਹੈ। ਅੱਜ ਕੁਝ ਸਾਡੇ ਸ਼ਿਵ ਸੈਨਾ ਦੇ ਨੁਮਾਇੰਦੇ ਆਦਰਨੀय ਡੀਜੀਪੀ ਸਾਹਿਬ ਉਹਨਾਂ ਨੂੰ ਮਿਲੇ ਆ, ਤਾਂ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹਦੀ ਬਿਲਕੁਲ ਨਿਰਪੱਖ ਜਾਂਚ ਹੋਏਗੀ, ਲੇਕਿਨ ਜੇ ਕੋਈ ਕੁਤਾਹੀ ਹੁਣ ਕੋਈ ਵਰਤੀ ਜਾਂਦੀ ਹੈ ਇਸ ਕੇਸ ਨੂੰ ਲੈ ਕੇ ਜਾਂ ਹੋਰ ਕੋਈ ਘਟਨਾ ਵਾਪਰਦੀ ਹੈ, ਤਾਂ ਉਹਦੇ ਲਈ ਸਿੱਧੇ ਤੌਰ ਤੇ ਪੰਜਾਬ ਦੀ ਐਡਮਿਨਿਸਟ੍ਰੇਸ਼ਨ, ਪੰਜਾਬ ਸਰਕਾਰ ਜ਼ਿੰਮੇਦਾਰ ਹੋਏਗੀ, ਜਿਹਦੀ ਬਿਲਕੁਲ ਅਸੀਂ ਨਿੰਦਾ ਵੀ ਕਰਦੇ ਹਾਂ ਔਰ ਦੁਬਾਰਾ ਮੰਗ ਕਰਦੇ ਹਾਂ ਵੀ ਇਹਦੀ ਜੁਡੀਸ਼ਰੀ ਜਾਂਚ ਜਿਹੜੀ ਹੈ ਉਹ ਕਰਾਈ ਜਾਵੇ।
ਚੰਦਰਕਾਂਤ ਜੀ, ਮਤਲਬ ਜਿਹੜੇ ਫਗਵਾੜੇ ਦੇ ਬਾਕੀ ਹਿੰਦੂ ਸੰਗਠਨ ਨੇ, ਚਾਹੇ ਉਹ ਸ਼ਿਵ ਸੈਨਾ ਦੇ ਨਾ ਜਾਂ ਜਾਂ ਬਾਕੀ ਜਿਹੜੀਆਂ ਜਥੇਬੰਦੀਆਂ ਹੋਰ ਨੇ, ਇਸ ਗੰਭੀਰ ਮਸਲੇ ਨੂੰ ਲੈ ਕੇ ਸਾਰੇ ਇੱਕ ਮੰਚ ਤੇ ਇਕੱਠੇ ਨੇ ਜਾਂ ਸਾਰਿਆਂ ਦੇ ਰਸਤੇ ਅਲੱਗ-ਅਲੱਗ ਨੇ?
ਬਿਲਕੁਲ ਸਾਰੇ ਇਕੱਠੇ ਆ ਜੀ ਅਸੀਂ, ਸਭ ਦੀ ਗਊ ਮਾਤਾ, ਕੋਈ ਸਾਡੇ ਇਸ ਮਸਲਿਆਂ ਨੂੰ ਲੈ ਕੇ ਕੋਈ ਸਾਡੇ ਵਿਚਾਰਿਕ ਮਤਭੇਦ ਨਹੀਂ ਹੈ। ਬਿਲਕੁਲ ਇਸ ਸੈਂਸਿਟਿਵ ਇਸ਼ੂ ਨੂੰ ਲੈ ਕੇ, ਖਾਸ ਕਰਕੇ ਇਸ ਗਊ ਮਾਤਾ ਦੇ ਅੰਦੋਲਨ 'ਚ ਜੋ ਵੀ ਇੱਥੇ ਦੇ ਹਿੰਦੂ ਸੰਗਠਨ ਕਾਲ ਦਿੰਦੇ ਆ, ਉਹ ਸਾਨੂੰ ਸਿਰ ਮੱਥੇ ਆ। ਕੋਈ ਇਹਦੇ 'ਚ ਕੋਈ ਰਾਜਨੀਤੀ ਨਹੀਂ ਹੈਗੀ, ਕਿਉਂਕਿ ਇਹ ਇਸ ਟਾਈਮ ਜਿਹੜਾ ਟਾਈਮ ਨਹੀਂ ਹੈ, ਕਿਉਂਕਿ ਇਹ ਐਸਾ ਗੰਭੀਰ ਵਿਸ਼ਾ, ਐਸਾ ਚਿੰਤਾਜਨਕ, ਅਫਸੋਸਜਨਕ ਕ੍ਰਿਤਯ ਹੋਇਆ ਜਿਹਦੀ ਅਸੀਂ ਜਿੰਨੀ ਨਿੰਦਾ ਕਰ ਸਕੀਏ ਉਨੀ ਘੱਟ ਹੈ।
ਲਾਈਵ ਚੱਲ ਰਿਹਾ ਸੀ ਡੀਸੀ ਕਪੂਰਥਲਾ ਤੇ ਔਰ ਸਿਵਲ ਪ੍ਰਸ਼ਾਸਨ ਸਾਰਾ ਜਿਹੜਾ ਕਿ ਤਿੰਨ ਦਿਨ ਦਾ ਸਮਾਂ ਮੰਗਿਆ ਗਿਆ ਵੀ ਕਾਰਵਾਈ ਕੜੀ ਜਿਹੜੀ ਆ ਕੀਤੀ ਜਾਏਗੀ, ਪਰ ਸਾਨੂੰ ਬਸ਼ਰਤੇ ਉਹਦਾ ਤਿੰਨ ਦਿਨ ਦਾ ਸਾਨੂੰ ਸਮਾਂ ਚਾਹੀਦਾ।
ਬਿਲਕੁਲ ਪ੍ਰਸ਼ਾਸਨ ਆਪਣਾ ਸਮਾਂ ਲਵੇ, ਲੇਕਿਨ ਤਿੰਨ ਦਿਨ ਦੇ ਵਿੱਚ ਨਿਰਪੱਖ ਰਿਜ਼ਲਟ ਦੇਣ ਦਾ ਵੀ ਪ੍ਰਯਾਸ ਕਰੇ। ਜਿਹੜਾ ਦਿੱਲੀ ਦੇ ਵਿੱਚ ਮੈਂ ਬੇਨਤੀ ਕੀਤੀ ਹੈ, ਬਾਇਓਟੈਸੀ ਟੈਸਟ ਹੈ, ਉਹ ਕਰਵਾਇਆ ਜਾਣਾ ਚਾਹੀਦਾ, ਐਫਰਟਸ ਹੋਣੇ ਚਾਹੀਦੇ ਆ। ਰੂਟ ਲੈਵਲ ਤੇ ਜੇ ਐਫਰਟਸ ਕਰਦਾ ਪ੍ਰਸ਼ਾਸਨ ਤਾਂ ਬਿਲਕੁਲ ਅਸੀਂ ਟਾਈਮ ਦੇਣ ਲਈ ਤਿਆਰ ਹਾਂ। ਕੋਈ ਇਹਦੇ 'ਚ ਇਹ ਵੀ ਨਹੀਂ ਪ੍ਰਸ਼ਾਸਨ ਕੋਈ ਜਾਦੂ ਦੀ ਛੜੀ ਤਾਂ ਘੁਮਾਣੀ ਨਹੀਂ, ਲੇਕਿਨ ਜੋ ਫੈਕਟ ਨੇ ਉਹ ਸਾਹਮਣੇ ਲਿਆਉਣ ਦੇ ਲਈ ਜਿਹੜੇ ਜ਼ਰੂਰੀ ਟੈਸਟ ਨੇ ਉਹ ਜ਼ਰੂਰ ਕਰਵਾਏ ਜਾਣੇ ਚਾਹੀਦੇ ਆ। ਕਿਉਂਕਿ ਪਹਿਲਾਂ ਲੁਧਿਆਣੇ ਦੇ ਅੰਦਰ ਪਹਿਲਾਂ ਲੁਧਿਆਣੇ ਦੇ ਅੰਦਰ ਕਈ ਜਗ੍ਹਾ ਤੇ ਗਊ ਮਾਤਾ ਦੀਆਂ ਹੱਤਿਆਵਾਂ ਹੋ ਕੇ ਜਿਹੜੇ ਸ਼ਵ ਨੇ ਉਹ ਅਸੀਂ ਉੱਥੇ ਦਾਹ ਸੰਸਕਾਰ ਕਰਾਏ। ਹੁਣ ਸਰਹੰਦ ਦੇ ਅੰਦਰ ਤੇ ਅੱਜ ਫਗਵਾੜੇ 'ਚ ਇਹ ਲੜੀਵਾਰ ਜਿਹੜਾ ਪੰਜਾਬ 'ਚ ਸਿਲਸਿਲਾ ਸ਼ੁਰੂ ਹੋਇਆ, ਇਹ ਪੰਜਾਬ ਨੂੰ ਦੁਬਾਰਾ ਅੱਗ ਲਾਉਣ ਦੀ ਔਰ ਦੁਬਾਰਾ ਅੱਤਵਾਦੀ ਜਿਹੜੀ ਉਸ ਕਾਲੇ ਦੌਰ 'ਚ ਲਿਜਾਣ ਦਾ ਪ੍ਰਯਾਸ ਹੈ। ਕਿਉਂਕਿ ਹਾਲ ਹੀ ਦਾ ਤੁਹਾਨੂੰ ਪਤਾ ਸ਼੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ 'ਚ ਜਿੱਦਾਂ ਗੋਲੀਬਾਰੀ ਦੀ ਘਟਨਾ ਹੋਈ, ਉੱਥੇ ਜਿਹੜਾ ਸਰਦਾਰ ਸੁਖਬੀਰ ਬਾਦਲ ਨੂੰ ਜਿਹੜਾ ਉੱਥੇ ਮਾਰਨ ਦਾ ਪ੍ਰਯਾਸ ਹੋਇਆ, ਇਹ ਸਾਫ਼ ਜ਼ਾਹਿਰ ਹੁੰਦਾ ਹੈ। ਲੁਧਿਆਣੇ ਵੀ ਪੈਟਰੋਲ ਬੰਬਾਂ ਦੇ ਨਾਲ ਸ਼ਿਵ ਸੈਨਾ ਆਗੂਆਂ ਦੇ ਹਮਲੇ ਹੋਏ। ਇਹ ਜਿਹੜਾ ਲੜੀਵਾਰ ਸਿਲਸਿਲੇਵਾਰ ਜਿਹੜੀਆਂ
ਨਹੀਂ, ਇਸ ਚੀਜ਼ ਨੂੰ ਤੁਸੀਂ ਇਲੈਕਸ਼ਨ ਦੇ ਨਾਲ ਜੋੜਦੇ ਹੋ? ਕਿਉਂਕਿ ਇਲੈਕਸ਼ਨ ਜਿਹੜੇ ਆ ਕਾਰਪੋਰੇਸ਼ਨ ਦੇ ਆ ਰਹੇ ਇੱਕੀ ਦਸੰਬਰ ਨੂੰ।
ਹੋ ਸਕਦਾ ਜੀ ਇਹਦੇ ਪਿੱਛੇ ਕੋਈ ਰਾਜਨੀਤਿਕ ਤਾਕਤਾਂ ਵੀ ਹੋਣ। ਮੈਂ ਇਸ ਕਰਕੇ ਮੰਗ ਕਰ ਰਿਹਾ ਵੀ ਜੁਡੀਸ਼ੀਅਲ ਇਨਕੁਆਇਰੀ ਜ਼ਰੂਰ ਹੋਵੇ, ਪੁਲਿਸ ਅਫਸਰਾਂ ਦੇ ਨਾਲ ਨਾਲ ਜੁਡੀਸ਼ਰੀ ਇਹਦੇ ਵਿੱਚ ਇੰਟਰਫੇਅਰ ਕਰਕੇ, ਕਿਉਂਕਿ ਸਾਨੂੰ ਕਾਨੂੰਨ ਤੇ ਵੀ ਬਰਾਬਰ ਭਰੋਸਾ ਹੈ, ਔਰ ਜੁਡੀਸ਼ਰੀ ਨੂੰ ਇਹਦੇ ਵਿੱਚ ਇੰਟਰਫੇਅਰ ਕਰਕੇ ਜ਼ਰੂਰ ਇੱਕ ਨਿਰਪੱਖ ਜਾਂਚ ਕਰਕੇ ਲੋਕਾਂ ਦੇ ਸਾਹਮਣੇ ਸੱਚ ਲਿਆਉਣਾ ਚਾਹੀਦਾ।
ਕਮਲ ਜੀ, ਤੁਸੀਂ ਸ਼ਿਵ ਸੈਨਾ ਦੇ ਵਿੱਚ ਇੱਕ ਵੱਡੇ ਅਹੁਦੇਦਾਰ ਹੋ।